ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਵਿੱਚ ਲਗਾਤਾਰ ਚੋਰੀ ਦੀ ਵਾਰਦਾਤਾਂ ਵਾਪਰ ਰਹੀਆਂ ਨੇ, ਜਿਸ ਦੇ ਚਲਦਿਆਂ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਚੋਰਾਂ ਵੱਲੋਂ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਥੇ ਹੀ ਡਬਲ ਐਫ ਬਲਾਕ ਦੇ ਮਕਾਨ ਦੇ ਵਿੱਚ ਵੀ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਘਰ ਦੇ ਵਿੱਚੋਂ ਕੁਝ ਵੀ ਕੀਮਤੀ ਸਮਾਨ ਚੋਰਾਂ ਦੇ ਹੱਥ ਨਹੀਂ ਲੱਗਾ। ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਵਿਆਹ ਉੱਤੇ ਗਏ ਹੋਏ ਸਨ ਅਤੇ ਜਦੋਂ ਮੁੜ ਘਰ ਆ ਕੇ ਵੇਖਿਆ ਤਾਂ ਘਰ ਦਾ ਸਮਾਨ ਸਾਰਾ ਖਿਲਰਿਆ ਹੋਇਆ ਸੀ, ਤਾਲੇ ਟੁੱਟੇ ਹੋਏ ਸਨ, ਅਲਮਾਰੀ ਵੀ ਖੁੱਲੀ ਪਈ ਸੀ, ਉਸ ਦਾ ਸਾਰਾ ਸਮਾਨ ਵੀ ਬਾਹਰ ਕੱਢਿਆ ਹੋਇਆ ਸੀ। ਇਸ ਘਟਨਾ ਨੂੰ ਲੈ ਕੇ ਸਥਾਨਕ ਵਾਸੀਆਂ ਨੇ ਚਿੰਤਾ ਜ਼ਾਹਰ ਕਰਦੇ ਹੋਏ ਦੱਸਿਆ ਕਿ ਇਹ ਨਸ਼ੇ ਵਿੱਚ ਲਿਪਤ ਲੋਕਾਂ ਦਾ ਕੰਮ ਹੈ, ਜੋ ਕਿ ਆਪਣੇ ਨਸ਼ੇ ਦੀ ਖੁਰਾਕ ਪੂਰੀ ਕਰਨ ਦੇ ਲਈ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ।
ਬੜਾ ਨੁਕਸਾਨ ਹੋਣ ਤੋਂ ਬਚਾ ਰਿਹਾ। ਬਿਲਕੁਲ ਤਸਵੀਰਾਂ ਤੁਸੀਂ ਨੰਗਲ ਦੀ ਡਬਲ ਬੜਾ ਨੁਕਸਾਨ ਹੋਣ ਤੋਂ ਬਚਾ ਰਿਹਾ। ਤੁਸੀਂ ਉਸ ਵੇਲੇ ਕਿੱਥੇ ਸੀ ਜਿਸ ਵੇਲੇ ਵਾਰਦਾਤ ਹੋਈ ਹੈ?
ਸਰ, ਮੈਂ ਆਪਣੀ ਅਸੀਂ ਮੈਰਿਜ 'ਚ ਗਏ ਵੇ ਤੇ ਮੇਰੇ ਨਰੋਰਿਆਂ ਦਾ ਵਿਆਹ ਤਾਂ ਮਲੂਕਪੁਰ ਪਿੰਡ, ਅਸੀਂ ਉੱਥੇ ਗਏ ਵੇ ਤੇ ਸਰ।
ਹਾਂ। ਹੂੰ ਹਾਂ ਹਾਂ
ਅਸੀਂ ਕੱਲ੍ਹ ਸ਼ਾਮੀ ਤਕਰੀਬਨ ਪੰਜ ਕੁ ਵਜੇ ਗਏ, ਸਵੇਰੇ ਅਸੀਂ ਗਿਆਰਾਂ ਕੁ ਵਜੇ ਆਏ। ਜਦੋਂ ਅਸੀਂ ਆ ਕੇ ਦੇਖਿਆ ਵੀ ਬਾਹਰ ਦੇ ਲੋਕ ਥੋੜ੍ਹੇ ਅੱਗੇ ਪਿੱਛੇ ਹੋਏ ਵੇ, ਫਿਰ ਆਹ ਦਰਵਾਜ਼ੇ ਦਾ ਲੋਕ ਟੁੱਟਿਆ ਵਾ ਤਾਂ ਸਮਾਨ ਸਾਰਾ ਉਥਲ ਪੁਥਲ, ਲੋਕਰ ਵਗੈਰਾ ਭੰਨੇ ਹੋਏ ਤੇ।
ਹੂੰ ਤੇ ਬਚਾ ਰਿਹਾ, ਕੋਈ ਨੁਕਸਾਨ ਤੇ ਨਹੀਂ?
ਹਾਂਜੀ ਸਰ। ਨਹੀਂ ਸਰ, ਨੁਕਸਾਨ ਨਹੀਂ ਕੋਈ ਵੀ ਹੋਇਆ।
ਹੂੰ ਤੇ ਡਰ ਤਾਂ ਨਹੀਂ ਲੱਗਦਾ ਪਿਆ ਅੱਗੇ ਵਾਸਤੇ?
ਹਾਂਜੀ ਹਾਂਜੀ। ਡਰ ਤਾਂ ਲੱਗਦਾ ਹੀ ਹੈ ਸਰ। ਹੁਣ ਅਸੀਂ ਜ- ਕਦੀ ਸੁੰਨਾ ਛੱਡ ਕੇ ਵੀ ਨਹੀਂ ਜਾ ਸਕਦੇ, ਕਈ ਵਾਰ ਬੱਚੇ ਘਰੇ ਛੱਡਣੇ ਪੈਂਦੇ ਇਕੱਲੇ। ਹੁਣ ਤਾਂ ਕੋਈ ਸੇਫ ਹੀ ਨਹੀਂ ਹੈਗਾ ਵੀ।
ਹਾਂ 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 ਹਾਂ
ਇਹ ਹੈਗਾ ਥੋੜ੍ਹੀ ਦਿੱਕਤ ਆਇਆ ਕਰਦੀ ਵੀ। ਚਲੋ, ਸ਼ਾਸਨ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ, ਕੁਛ ਕਾਰਵਾਈ ਕਰਨ ਤਾਂ ਕਿ ਅੱਗੇ ਵਾਸਤੇ ਲੋਕਾਂ ਨੂੰ ਕੋਈ ਨਾ ਮਾੜੀ ਮੋਟੀ ਸਹੂਲਤ ਮਿਲ ਜਾਵੇ। ਹਾਂਜੀ ਸਰ। ਹਰਦੀਪ ਕੌਰ।
ਬੜਾ ਮੰਦਭਾਗਾ ਜਦੋਂ ਪਤਾ ਲੱਗਾ ਕਿ ਡਬਲ ਐਫ ਦੇ ਵਿੱਚ ਵੀ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਹ ਜਿਹੜਾ ਕੰਮ ਹੈ, ਉਹ ਨੌਜਵਾਨ ਜਿਹੜੇ ਭਟਕ ਚੁੱਕੇ ਆ ਸਮਾਜ ਦੇ ਵਿੱਚ, ਨਸ਼ਿਆਂ ਦੇ ਆਦੀ ਹੋ ਚੁੱਕੇ ਆ। ਜਦੋਂ ਨਸ਼ੇ ਪੂਰੇ ਨਹੀਂ ਹੁੰਦੇ ਤਾਂ ਉਹ ਇਹਨਾਂ ਆਮ ਇਨਸਾਨਾਂ ਦੇ, ਜਿਹੜਾ ਇਨਸਾਨ ਇੱਕ ਤਿਣਕਾ ਤਿਣਕਾ ਚੁੱਕ ਕੇ ਇੱਕ ਅਹ, ਪੰਛੀਆਂ ਦੀ ਤਰ੍ਹਾਂ ਆਪਣਾ ਆਲਣਾ ਬਣਾਉਂਦਾ ਹੈ ਔਰ ਕਿੱਦਾਂ ਕਿੱਦਾਂ ਲੋਕ ਇਹ ਆਪਣਾ ਸਮਾਨ ਬਣਾਉਂਦੇ ਆ। ਇਸ ਵੇਲੇ ਜਿਹੜਾ ਟਾਈਮ ਹੈ, ਤੁਹਾਨੂੰ ਪਤਾ ਕਿ ਮਹਿੰਗਾਈ ਦੇ ਵਿੱਚ ਇਹ ਲੋਕ ਤਿਣਕਾ ਤਿਣਕਾ ਇਕੱਠਾ ਕਰਕੇ ਆਪਣਾ ਘਰ ਬਣਾਉਂਦੇ ਆ। ਲੇਕਿਨ ਇਹ ਜਿਹੜੇ ਅਸਮਾਜਿਕ ਤੱਤਵ, ਉਹਨਾਂ ਨੂੰ ਮੈਂ ਇਹ ਨਿਵੇਦਨ ਵੀ ਕਰਨਾ ਚਾਹੁੰਦਾ ਔਰ ਤਾਕੀਦ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਨਸ਼ਿਆਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਆਮ ਇਨਸਾਨਾਂ ਦੇ ਘਰਾਂ ਨੂੰ ਨਿਸ਼ਾਨਾ ਨਾ ਬਣਾਓ। ਔਰ ਮੈਂ ਪੁਲਿਸ ਨੂੰ ਵੀ ਇਹ ਤਾਕੀਦ ਕਰਦਾ ਹਾਂ ਕਿ ਇਹਨਾਂ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇ, ਕਿਉਂਕਿ ਇਹ ਲੋਕ ਜਦੋਂ ਇਹਨਾਂ ਦਾ ਨਸ਼ਾ ਪੂਰਾ ਨਹੀਂ ਹੁੰਦਾ ਤਾਂ ਇਹ ਆਮ ਲੋਕਾਂ ਦੇ ਜਿਹੜੇ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜੋ ਬੜਾ ਮੰਦਭਾਗਾ ਹੈ।
ਤੇ ਸਰ ਜਿਸ
ਸਥਾਨਕ ਲੋਕਾਂ ਨੇ ਪੁਲਿਸ ਨੂੰ ਮੁਸਤੈਦ ਰਹਿਣ ਦੀ ਅਪੀਲ ਕੀਤੀ। ਉੱਥੇ ਹੀ ਲੋਕਾਂ ਨੂੰ ਵੀ ਸੁਚੇਤ ਰਹਿਣ ਬਾਰੇ ਕਿਹਾ ਗਿਆ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੇ ਖਿਲਾਫ ਸਖਤ ਰੁਖ ਅਪਣਾਉਣਾ ਚਾਹੀਦਾ ਹੈ ਤਾਂ ਜੋ ਭਵਿੱਖ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਉਸ ਵੇਲੇ ਜਿਹੜੇ ਪਰਿਵਾਰ ਦੇ ਲੋਕ ਅ, ਵਿਆਹ ਅਟੈਂਡ ਕਰਨ ਗਏ ਹੋਏ ਸੀਗੇ, ਜਦੋਂ ਸ- ਵਾਪਸ ਸਵੇਰੇ ਆਏ ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਬਾਹਰਲੀ ਜਿਹੜਾ ਤਾਲਾ ਲੱਗਿਆ ਹੋਇਆ ਸੀਗਾ ਔਰ ਅੰਦਰਲੇ ਤਾਲੇ ਜਿਹੜੇ ਟੁੱਟੇ ਹੋਏ ਸੀਗੇ ਔਰ ਇਹ ਸਾਰਾ ਸਮਾਨ ਜਿਹੜਾ ਇਹਨਾਂ ਨੇ ਹੁਣ ਸੈੱਟ ਕਰ ਲਿਆ। ਇਹਨਾਂ ਦੇ ਬੈੱਡਾਂ ਦਾ ਵੀ ਸਾਰਾ ਇੱਥੇ ਖਲਾਰਾ ਪਿਆ ਹੋਇਆ ਸੀਗਾ ਔਰ ਇਹਨਾਂ ਦੀ ਅਲਮਾਰੀ ਵੀ ਪੂਰੀ ਜਿਹੜੀ ਖਿਲਰੀ ਹੋਈ ਸੀ, ਹੁਣ ਸਮਾਨ ਜਿਹੜਾ ਸੈੱਟ ਕਰਕੇ ਲਗਾ ਦਿੱਤਾ। ਪਰ ਮੈਂ ਇਹਦੇ ਨਾਲ ਨਾਲ ਇੱਕ ਹੋਰ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਗਲੀਆਂ ਦੇ ਜਿਹੜੇ ਲੋਕ ਰਹਿੰਦੇ ਆ, ਮੁਹੱਲਿਆਂ ਦੇ ਵਿੱਚ ਲੋਕ ਰਹਿੰਦੇ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਤੁਸੀਂ ਵੀ ਜਿਹੜੇ ਆ ਉਹ ਸੁਚੇਤ ਰਹੋ, ਕਿਉਂਕਿ ਨੰਗਲ ਦੇ ਵਿੱਚ ਇਹਨਾਂ ਵਾਰਦਾਤਾਂ ਨੂੰ ਅਗਰ ਅੰਜਾਮ ਦੇਣ ਤੋਂ ਬਚਾਉਣ ਦੇ ਲਈ ਜਿੱਥੇ ਪੁਲਿਸ ਕਾਰਗਰ ਸਾਬਤ ਹੋਵੇਗੀ, ਉੱਥੇ ਜਿਹੜੇ ਆਮ ਜਨਮਾਨਸ, ਜਿਹੜੇ ਲੋਕ ਗਲੀਆਂ 'ਚ ਰਹਿੰਦੇ ਆ, ਉਹ ਵੀ ਜਿਹੜੇ ਇਦਾਂ ਦੇ ਅਨਸਰਾਂ ਦਾ ਥੋੜਾ ਧਿਆਨ ਰੱਖਣ ਤਾਂ ਕਿ ਚੋਰੀਆਂ ਨੂੰ ਬਚਾਇਆ ਜਾ ਸਕੇ।
ਨੰਗਲ ਦੇ ਵਾਰਡ ਨੰਬਰ ਪੰਜ ਇੰਦਰਾ ਨਗਰ ਵਿਖੇ ਵੀ ਕੱਲ੍ਹ ਰਾਤ ਚੋਰੀ ਦੀ ਵਾਰਦਾਤ ਹੋਈ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ।
ਪਤਾ ਗੱਲ ਕਿ ਰਿਕਾਰਡਿੰਗ ਨਾਲ ਵਿਚਾਰੇ ਨੇ ਰੋਪੜ ਦੀ ਰਿਕਾਰਡਿੰਗ ਦਿਖਾਈ ਉਹਨੇ। ਫਿਰ ਕਿਹੜੇ ਅੱਜ ਇੱਥੇ, ਕੱਲ੍ਹ ਉੱਥੇ, ਇਹਨਾਂ ਦੇ ਕਿਹੜੇ ਘਰ ਬਾਹਰਲਾ ਬੰਦਾ ਹੋਇਆ ਇੱਦਾਂ।
ਇਸ ਚੋਰੀ ਦੀ ਵਾਰਦਾਤ ਤੋਂ ਬਾਅਦ ਸਥਾਨਕ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਰਿਹਾਇਸ਼ੀ ਕਲੋਨੀ ਦੇ ਵਿੱਚ ਚੋਰੀ ਦੀ ਵਾਰਦਾਤ ਹੋਣਾ ਲੋਕਾਂ ਦੇ ਵਿੱਚ ਡਰ ਪੈਦਾ ਕਰ ਰਹੀ ਹੈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਕੋਲ ਗਸ਼ਤ ਵਧਾਉਣ ਦੀ ਅਪੀਲ ਕੀਤੀ ਹੈ। cctv camera ਦੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਚੋਰ ਇੰਦਰਾ ਨਗਰ ਟੋਨੀ ਢੱਲ ਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਹਨ।
ਆਇਆ ਆ ਦੇਖ ਓਏ,
ਦਰਅਸਲ ਇਹ ਵੀ ਪਰਿਵਾਰ ਪ੍ਰਯਾਗਰਾਜ ਵਿਖੇ ਦਰਸ਼ਨਾਂ ਨੂੰ ਗਿਆ ਹੋਇਆ ਸੀ ਅਤੇ ਘਰ ਦੇ ਵਿੱਚ
ਚੱਪਲਾਂ ਫੜੀਆਂ ਵੀ ਹੱਥ 'ਚ। ਇਹਦਾ ਮੈਨੂੰ ਭਾਜੀ ਵੇਟਰ ਵੂਟਰ ਲੱਗਦਾ ਕੋਈ।
ਚੱਲ ਦੇਖੀ ਜਾ, ਦੇਖੀ ਜਾ ਤੂੰ।
ਕੋਈ
ਚੱਪਲਾਂ ਥੋੜ੍ਹੇ ਹੱਥ।
ਫੇਰ ਚੱਲ ਗਿਆ।
ਮੌਜੂਦ ਨਹੀਂ ਸੀ, ਜਿਸ ਦਾ ਫਾਇਦਾ ਚੋਰਾਂ ਨੇ ਚੁੱਕਦਿਆਂ ਹੋਇਆਂ ਘਰ ਵਿੱਚੋਂ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਇਹਨੇ ਲੱਗਦਾ ਦੇਖਿਆ ਕੁਛ ਅੱਗੇ ਯਾਰ, ਬੰਦਾ ਖੜਿਆ ਹੋਣਾ ਜਾਂ ਕੁੱਤਾ ਹੋਣਾ। ਅੱਛਾ।
ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ, ਜਿਸ ਨੂੰ ਵੇਖ ਕੇ ਪੁਲਿਸ ਹੁਣ ਇਸ ਚੋਰ ਦੀ ਭਾਲ ਕਰ ਰਹੀ ਹੈ। ਆਓ ਸੁਣਦੇ ਹਾਂ ਇਸ ਮੌਕੇ ਤੇ ਇੰਸਪੈਕਟਰ ਰਾਹੁਲ ਸ਼ਰਮਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਕੀ ਕੁਝ ਕਿਹਾ।
ਇੱਕ ਸੁਣੋ।
ਚੋਰੀ ਹੋਈ ਹੈ ਜੀ, ਆਪਾਂ ਵੈਰੀਫਾਈ ਕਰ ਰਹੇ ਕੀ ਕੀ ਸਮਾਨ।
ਹੂੰ
ਕਹਿੰਦੇ ਮੁੰਦਰੀਆਂ ਦੇ ਕੁਛ ਕੈਸ਼ ਜਿਹੜਾ ਉਹ ਚੋਰੀ ਹੋਇਆ।
ਹੂੰ
ਆਪਾਂ ਹੁਣ ਸੋਰਸਿਸ ਲਾਏ ਆ, ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਜਿਹੜਾ ਬੰਦੇ ਨੂੰ ਪਛਾਣ ਕਰਕੇ ਬਾਈ ਨੇਮ ਐਫ ਆਈ ਆਰ ਦਿੱਤੀ ਜਾਊਗੀ ਜੀ।
ਹੂੰ ਤੇ ਸਰ, ਪਹਿਚਾਣ ਚਾਹੁੰਦਾ ਬੰਦਾ?
ਅਗਰ ਪਛਾਣ ਹਲੇ ਆਪਾਂ ਸੋਰਸਿਸ ਲਾਏ ਨੇ ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਆਊਗੀ ਉਸ ਆਧਾਰ 'ਤੇ ਕਾਰਵਾਈ।